ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਜਾਬ ਸਰਕਾਰ ਨੇ ਪ੍ਰਸ਼ਾਸਨਿਕ ਤੌਰ ਤੇ ਵੱਡਾ ਫੇਰ ਬਦਲ ਕੀਤਾ ਹੈ। ਲਗਭਗ 10 ਡਿਪਟੀ ਕਮਿਸ਼ਨਰ ਬਦਲ ਦਿੱਤੇ ਨੇ 10 ਜ਼ਿਲ੍ਹਿਆਂ ਦੇ। 23 ਜ਼ਿਲ੍ਹਿਆਂ ਚੋਂ 10 ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲੇ ਗਏ ਨੇ। ਉਹਨਾਂ ਸਣੇ ਕੁੱਲ 39 ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ 38 IAS ਅਫਸਰ ਨੇ ਤੇ ਇੱਕ PCS ਅਫਸਰ ਸ਼ਾਮਲ ਹੈ, ਜਿਨ੍ਹਾਂ ਦਾ ਤਬਾਦਲਾ ਕੀਤਾ ਗਿਆ। ਅਹਿਮ ਤੇ ਵੱਡੇ ਜ਼ਿਲ੍ਹੇ ਨੇ, ਜਿੱਥੇ ਲੰਮੇ ਸਮੇਂ ਤੋਂ ਡਿਪਟੀ ਕਮਿਸ਼ਨਰ ਕਈ ਕੰਮ ਕਰ ਰਹੇ ਸਨ, ਉਹਨਾਂ ਨੂੰ ਹੁਣ ਬਦਲ ਦਿੱਤਾ ਗਿਆ। ਉਹਨਾਂ ਦੀ ਥਾਂ ਦੇ ਤੇ ਨਵੇਂ ਅਫਸਰਾਂ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਤੇ ਕਈ ਡਿਪਟੀ ਕਮਿਸ਼ਨਰਾਂ ਨੂੰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਭੇਜ ਦਿੱਤਾ ਗਿਆ, ਬਤੌਰ ਸੈਕਟਰੀ ਦੇ ਤੌਰ ਦੇ ਉੱਤੇ ਜਾਂ MD ਦੇ ਤੌਰ ਦੇ ਉੱਤੇ। ਇੱਥੋਂ ਤੱਕ ਕਿ ਜਿਹੜੇ ਪੰਜਾਬ ਸੂਬੇ ਤੋਂ ਬਾਹਰ ਅਫਸਰ ਡੈਪੂਟੇਸ਼ਨ ਤੇ ਸਨ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ, ਉਹ ਅਫਸਰ ਨੂੰ ਵੀ ਅਹਿਮ ਜ਼ਿੰਮੇਵਾਰੀ ਇੱਕ ਦੇ ਦਿੱਤੀ ਗਈ ਹੈ। ਤਾਂ ਉਹ ਕਿਹੜੇ-ਕਿਹੜੇ ਅਫਸਰ ਨੇ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਨੇ? 38 IAS ਅਫਸਰ ਨੇ, ਇੱਕ PCS ਅਫਸਰ ਜਿਨ੍ਹਾਂ ਦੀ ਬਦਲੀ ਕਰ ਦਿੱਤੀ ਗਈ। ਇਸ ਦੇ ਲਈ ਬਕਾਇਦਾ ਜਿਹੜਾ ਹੈ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਵਿਕਾਸ ਪ੍ਰਤਾਪ ਸਿੰਘ ਨੂੰ ਐਡੀਸ਼ਨਲ ਚੀਫ ਸੈਕਟਰੀ ਐਕਸਾਈਜ਼ ਲਗਾ ਦਿੱਤਾ ਗਿਆ, ਪਹਿਲੇ ਨੰਬਰ ਦੇ ਉੱਤੇ ਉਹਨਾਂ ਦਾ ਨਾਮ ਹੈ। ਇਸੇ ਤਰ੍ਹਾਂ ਅਲੋਕ ਸ਼ੇਖਰ ਐਡੀਸ਼ਨਲ ਚੀਫ ਸੈਕਟਰੀ ਜੇਲ੍ਹ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਔਰ ਕ੍ਰਿਸ਼ਨ ਕੁਮਾਰ IAS ਅਫਸਰ ਐਡੀਸ਼ਨਲ ਫਾਈਨੈਂਸ਼ੀਅਲ ਕਮਿਸ਼ਨਰ ਉਹਨਾਂ ਨੂੰ ਲਗਾ ਦਿੱਤਾ ਗਿਆ। ਚੰਡੀਗੜ੍ਹ ਤੋਂ ਵਾਪਸ ਆਈ ਅਨੰਦਿਤਾ ਮਿੱਤਰਾ ਨੂੰ ਵੀ ਸੈਕਟਰੀ ਕਾਰਪੋਰੇਸ਼ਨ ਤੇ ਸੰਗਰੂਰ ਦੇ DC ਵੀ ਬਦਲ ਦਿੱਤੇ ਗਏ ਨੇ। ਇਸ ਮਸਲੇ ਦੇ ਵਿੱਚ ਕਿਹੜੇ-ਕਿਹੜੇ ਅਫਸਰਾਂ ਨੂੰ ਕਿਹੜੀ-ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਤੁਹਾਡੇ ਨਾਲ ਵਿਸਥਾਰ ਦੇ ਨਾਲ ਨੋਟੀਫਿਕੇਸ਼ਨ ਆ ਜਿਹੜਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਉਹ ਸਾਂਝਾ ਕਰ ਦਿੰਨੇ ਆ ਕਿ ਕਿਹੜੇ-ਕਿਹੜੇ IAS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਉਸ ਸੂਚੀ ਦੇ ਵਿੱਚ ਸਭ ਤੋਂ ਪਹਿਲਾ ਨਾਮ ਆ ਜਿਹੜਾ ਉਹ ਵਿਕਾਸ ਪ੍ਰਤਾਪ ਦਾ, IAS ਅਫਸਰ ਨੇ 1994 ਬੈਚ ਦੇ, ਜਿਹੜੇ ਕਿ ਐਡੀਸ਼ਨਲ ਚੀਫ ਸੈਕਟਰੀ ਤੇ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਦੇ ਤੌਰ ਤੇ ਕੰਮ ਕਰ ਰਹੇ ਸਨ। ਉਹਨਾਂ ਦਾ ਪਹਿਲੇ ਨੰਬਰ ਦੇ ਉੱਤੇ ਨਾਮ ਹੈ, ਉਹਨਾਂ ਨੂੰ ਐਡੀਸ਼ਨਲ ਚੀਫ ਸੈਕਟਰੀ ਐਕਸਾਈਜ਼ ਬਣਾ ਦਿੱਤਾ ਗਿਆ। ਅਲੋਕ ਸ਼ੇਖਰ ਦੂਸਰੇ ਨੰਬਰ ਤੇ IAS ਅਫਸਰ 1994 ਬੈਚ ਦੇ, ਉਹ ਐਡੀਸ਼ਨਲ ਚੀਫ ਸੈਕਟਰੀ ਜੇਲ੍ਹ ਤੇ Additional Chief Secretary Animal Husbandry, Dairy Development ਤੇ ਫਿਸ਼ਰੀਜ਼ ਦੇ ਵਿੱਚ ਕੰਮ ਕਰ ਰਹੇ ਸਨ। ਉਹਨਾਂ ਨੂੰ ਐਡੀਸ਼ਨਲ ਚੀਫ ਸੈਕਟਰੀ ਜੇਲ੍ਹ ਤੇ ਨਾਲ ਹੀ ਐਡੀਸ਼ਨਲ ਚੀਫ ਸੈਕਟਰੀ ਐਨੀਮਲ ਹਸਬੈਂਡਰੀ ਦੇ ਨਾਲ ਨਾਲ ਇੱਕ ਹੋਰ ਅਹਿਮ ਜ਼ਿੰਮੇਵਾਰੀ ਆ ਜਿਹੜੀ ਉਹ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ Additional Chief Secretary Justice Relieving Gurkirat Kirpal Singh ਦੀ ਜਗ੍ਹਾ ਦੇ ਉੱਤੇ ਚਾਰਜ ਆ ਜਿਹੜਾ ਉਹ ਦੇ ਦਿੱਤਾ ਗਿਆ। ਕ੍ਰਿਸ਼ਨ ਕੁਮਾਰ IAS ਅਫਸਰ 1997 ਬੈਚ ਦੇ ਪ੍ਰਿੰਸੀਪਲ ਸੈਕਟਰੀ ਵਾਟਰ ਰਿਸੋਰਸਸ ਨੂੰ ਵੀ ਪ੍ਰਿੰਸੀਪਲ ਸੈਕਟਰੀ ਦੇ ਨਾਲ ਨਾਲ ਇੱਕ ਹੋਰ ਅਹਿਮ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ, ਐਡੀਸ਼ਨਲ ਫਾਈਨੈਂਸ਼ੀਅਲ ਕਮਿਸ਼ਨਰ ਦੇ ਤੌਰ ਦੇ ਉੱਤੇ ਵੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਚੌਥੇ ਨੰਬਰ ਦੇ ਉੱਤੇ ਪ੍ਰਿਯਾਂਕ ਭਾਰਤੀ IAS ਅਫਸਰ ਨੇ ਜਿਹੜੇ 2001 ਬੈਚ ਦੇ, ਉਹਨਾਂ ਨੂੰ ਹੁਣ ਜ਼ਿੰਮੇਵਾਰੀ ਜਿਹੜੀ ਆ ਉਹ ਐਡਮਿਨਿਸਟ੍ਰੇਟਿਵ ਸੈਕਟਰੀ ਦੇ ਤੌਰ ਦੇ ਉੱਤੇ ਦਿੱਤੀ ਗਈ ਹੈ, ਸਾਇੰਸ, ਟੈਕਨੋਲੋਜੀ ਤੇ ਐਨਵਾਇਰਮੈਂਟ ਪਲੇਸ। ਰਾਹੁਲ ਤਿਵਾੜੀ ਜਿਹੜੇ IAS ਅਫਸਰ ਸਨ, ਉਹਨਾਂ ਦੀ ਥਾਂ ਦੇ ਉੱਤੇ ਉਹਨਾਂ ਨੂੰ ਲਗਾ ਦਿੱਤਾ ਗਿਆ। ਪਹਿਲਾਂ ਜਿਹੜੀ ਉਹ ਜ਼ਿੰਮੇਵਾਰੀ ਨਿਭਾ ਰਹੇ ਸਨ, ਉਹ ਸੈਕਟਰੀ ਮੈਡੀਕਲ ਐਜੂਕੇਸ਼ਨ ਤੇ ਰਿਸਰਚ ਦੇ ਤੌਰ ਤੇ ਨਿਭਾ ਰਹੇ ਸਨ।
ਮਾਲਵਿੰਦਰ ਸਿੰਘ ਜੱਗੀ ਆਈਏਐਸ ਅਫਸਰ 2005 ਬੈਚ ਦੇ, ਜਿਹੜੇ ਕਿ ਸੈਕਟਰੀ ਇਨਫੋਰਮੇਸ਼ਨ ਤੇ ਪਬਲਿਕ ਰਿਲੇਸ਼ਨ ਦੇ ਵਿੱਚ ਕੰਮ ਕਰ ਰਹੇ ਸਨ। ਸਿਵਲ ਏਵੀਏਸ਼ਨ ਦੇ ਵਿੱਚ ਵੀ ਉਹਨਾਂ ਕੋਲ ਐਡੀਸ਼ਨਲ ਚਾਰਜ ਸੀ ਚੀਫ ਐਗਜ਼ੀਕਿਊਟਿਵ ਅਫਸਰ ਦਾ, ਤੇ ਹੁਣ ਉਹਨਾਂ ਨੂੰ ਐਡਮਿਨਿਸਟ੍ਰੇਟਿਵ ਸੈਕਟਰੀ ਦੇ ਤੌਰ ਦੇ ਉੱਤੇ ਲਗਾ ਦਿੱਤਾ ਗਿਆ ਨਾਲ ਨਾਲ। ਤੇ ਉਹਨਾਂ ਦੇ ਕੋਲ ਕਲਚਰਲ ਅਫੇਅਰ ਦੀ ਜਗ੍ਹਾ ਦੇ ਉੱਤੇ ਅਜੋਏ ਸ਼ਰਮਾ ਸੀ ਜਿਹੜੇ, ਉਹਨਾਂ ਦੀ ਜਗ੍ਹਾ ਦੇ ਉੱਤੇ ਵੀ ਉਹਨਾਂ ਨੂੰ ਰਿਪਲੇਸ ਕੀਤਾ ਗਿਆ। ਇਸੇ ਤਰ੍ਹਾਂ ਜੇਕਰ 6ਵੇਂ ਨੰਬਰ ਦੇ ਉੱਤੇ ਆਈਏਐਸ ਅਫਸਰ ਦੀ ਗੱਲ ਕੀਤੀ ਜਾਵੇ ਤਾਂ ਅਮਿਤ ਧਾਕਾ ਆਈਏਐਸ ਅਫਸਰ 206 2006 ਜਿਹੜੇ ਬੈਚ ਦੇ ਨੇ, ਉਹਨਾਂ ਨੂੰ ਵੀ ਬਦਲ ਦਿੱਤਾ ਗਿਆ। ਉਹਨਾਂ ਨੂੰ ਵੀ ਇੱਕ ਅਹਿਮ ਜ਼ਿੰਮੇਵਾਰੀ ਹੋਰ ਸੌਂਪ ਦਿੱਤੀ ਗਈ ਹੈ, ਜਿਹੜੇ ਕਿ ਸਟੇਸ਼ਨਰੀ ਤੇ ਪ੍ਰਿੰਟਿੰਗ ਡਿਪਾਰਟਮੈਂਟ ਉਸ ਦੇ ਸੈਕਟਰੀ ਦੇ ਤੌਰ ਦੇ ਉੱਤੇ ਲਗਾ ਦਿੱਤਾ ਗਿਆ। ਪਹਿਲਾਂ ਵਰਿੰਦਰ ਕੁਮਾਰ ਮੀਨਾ ਨੇ ਜਿਹੜੇ ਉਹ ਆਈਏਐਸ ਅਫਸਰ ਕੰਮ ਕਰ ਰਹੇ ਸਨ। ਰਵੀ ਭਗਤ ਆਈਏਐਸ ਅਫਸਰ ਨੇ 2006 ਬੈਚ ਦੇ, ਉਹਨਾਂ ਨੂੰ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਲਗਾਇਆ ਗਿਆ ਚੀਫ ਮਿਨਿਸਟਰ ਦੇ ਨਾਲ। ਐਡੀਸ਼ਨਲ ਸੈਕਟਰੀ ਨਾਲ ਪੰਜਾਬ ਰੂਰਲ ਡਿਵੈਲਪਮੈਂਟ ਬੋਰਡ ਦੇ ਤੌਰ ਦੇ ਉੱਤੇ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਆਨੰਦਿਤਾ ਮਿੱਤਰਾ ਜਿਹੜੇ ਕਿ ਡੈਪੂਟੇਸ਼ਨ ਤੇ ਸਨ ਚੰਡੀਗੜ੍ਹ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ, 2007 ਬੈਚ ਦੇ, ਉਹਨਾਂ ਦੀ ਪੋਸਟ ਖਾਲੀ ਪਈ ਸੀ ਕਿਉਂਕਿ ਵਾਪਸ ਚਲੇ ਗਏ ਨੇ, ਪੰਜਾਬ ਕੇਡਰ ਦੇ ਅਫਸਰ ਨੇ, ਉਹਨਾਂ ਨੂੰ ਸੈਕਟਰੀ ਕਾਰਪੋਰੇਸ਼ਨ ਡਿਪਾਰਟਮੈਂਟ ਦੇ ਵਿੱਚ ਲਗਾ ਦਿੱਤਾ ਗਿਆ। ਵਰਿੰਦਰ ਕੁਮਾਰ ਸ਼ਰਮਾ ਆਈਏਐਸ ਅਫਸਰ 2009 ਬੈਚ ਦੇ ਮੈਨੇਜਿੰਗ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਸਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਿੱਚ। ਨਾਲ ਉਹਨਾਂ ਕੋਲ ਐਡੀਸ਼ਨਲ ਸਪੈਸ਼ਲ ਸੈਕਟਰੀ ਹੈਲਥ ਤੇ family welfare, secretary Punjab State Human Right Commission ਦਾ ਵੀ ਅਹੁਦਾ ਸੀ ਉਹਨਾਂ ਕੋਲ। ਹੁਣ ਉਹਨਾਂ ਨੂੰ MD Punjab Health System Corporation ਤੇ ਨਾਲ Additional Special Secretary Health Family Secretary Punjab State Human Rights Commission ਦੇ ਨਾਲ ਨਾਲ ਐਡੀਸ਼ਨਲ ਮੈਨੇਜਿੰਗ ਡਾਇਰੈਕਟਰ PSIEC ਲਗਾ ਦਿੱਤਾ ਗਿਆ, ਜਿੱਥੇ ਪਹਿਲਾਂ ਕੀ ਬਲਦੀਪ ਕੌਰ ਆਈਏਐਸ ਅਫਸਰ ਸਨ, ਉਹਨਾਂ ਨੂੰ ਚਾਰਜ ਦਿੱਤਾ ਗਿਆ ਸੀ। ਰਾਮਵੀਰ ਆਈਏਐਸ ਅਫਸਰ 2009 ਬੈਚ ਦੇ, ਉਹਨਾਂ ਨੂੰ Secretary Punjab State Agricultural Marketing Board ਲਗਾ ਦਿੱਤਾ ਗਿਆ। ਪਹਿਲਾਂ ਉੱਥੇ ਨੀਲਿਮਾ ਆਈਏਐਸ ਅਫਸਰ ਕੰਮ ਕਰਦੇ ਸਨ, ਐਡੀਸ਼ਨਲ ਚਾਰਜ ਸੀ ਉਹਨਾਂ ਦੇ ਕੋਲ, ਉਹਨਾਂ ਦੀ ਜਗ੍ਹਾ ਦੇ ਉੱਤੇ ਲਗਾਇਆ ਗਿਆ। ਔਰ ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਖਹਿਰਾ ਆਈਏਐਸ ਅਫਸਰ ਡਾਇਰੈਕਟਰ ਸਟੇਟ ਟਰਾਂਸਪੋਰਟ, ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜਾ ਉਹਨਾਂ ਨੂੰ ਸਪੈਸ਼ਲ ਸੈਕਟਰੀ ਲੋਕਲ ਗਵਰਨਮੈਂਟ ਤੇ ਐਡੀਸ਼ਨਲ ਡਾਇਰੈਕਟਰ ਲੋਕਲ ਗਵਰਨਮੈਂਟ ਲਗਾ ਦਿੱਤਾ ਗਿਆ। ਘਨਸ਼ਾਮ ਥੋਰੀ ਆਈਏਐਸ ਅਫਸਰ 2010 ਬੈਚ ਦੇ, ਜਿਹੜੇ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਨ, ਉਹਨਾਂ ਨੂੰ ਸਪੈਸ਼ਲ ਸੈਕਟਰੀ ਹੈਲਥ ਤੇ ਫੈਮਿਲੀ ਵੈਲਫੇਅਰ ਤੇ ਨਾਲ ਹੀ Additional Mission Director National Health Mission Punjab, ਜਿਹੜੇ ਕਿ ਪਹਿਲਾਂ ਆਈਏਐਸ ਅਫਸਰ ਅਭਿਨਵ ਕੰਮ ਕਰ ਰਹੇ ਸਨ, ਉਹਨਾਂ ਦੀ ਜਗ੍ਹਾ ਦੇ ਉੱਤੇ ਭੇਜ ਦਿੱਤਾ ਗਿਆ। ਤੇ ਅਪਨੀਤ ਰਿਆਇਤ ਨੇ ਜਿਹੜੇ ਆਈਏਐਸ ਅਫਸਰ 2011 ਬੈਚ ਦੇ ਸਪੈਸ਼ਲ ਸੈਕਟਰੀ ਸਨ ਪਰਸੋਨਲ ਤੇ ਐਡੀਸ਼ਨਲ ਸਪੈਸ਼ਲ ਸੈਕਟਰੀ ਸਨ ਜਨਰਲ ਐਡਮਿਨਿਸਟ੍ਰੇਸ਼ਨ ਤੇ ਕੋਆਰਡੀਨੇਸ਼ਨ ਦੇ, ਉਹਨਾਂ ਦੀ ਜਗ੍ਹਾ ਦੇ ਉੱਤੇ ਹੁਣ ਉਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਗਈ ਹੈ, ਪੋਸਟ ਦਿੱਤੀ ਗਈ ਹੈ, ਉਹ ਸਪੈਸ਼ਲ ਸੈਕਟਰੀ ਦੀ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਦੀ ਦਿੱਤੀ ਗਈ ਹੈ। ਨਾਲ ਉਹ ਐਡੀਸ਼ਨਲ ਸਪੈਸ਼ਲ ਸੈਕਟਰੀ ਪਾਵਰ ਯਾਨੀ ਕਿ ਬਿਜਲੀ ਮਹਿਕਮੇ ਦੇ ਵਿੱਚ ਵੀ ਉਹ ਕੰਮ ਕਰਨਗੇ। 14ਵੇਂ ਅਫਸਰ ਦੀਪਤੀ ਉੱਪਲ ਨੇ ਆਈਏਐਸ ਅਫਸਰ 2011 ਬੈਚ ਦੇ, ਉਹਨਾਂ ਨੂੰ ਸਪੈਸ਼ਲ ਸੈਕਟਰੀ ਲੋਕਲ ਗਵਰਨਮੈਂਟ ਦੇ ਤੌਰ ਦੇ ਉੱਤੇ ਜ਼ਿੰਮੇਵਾਰੀ ਸੌਂਪੀ ਗਈ ਹੈ। ਸੇਨੂ ਦੁੱਗਲ ਕਾਫੀ ਲੰਮੇ ਸਮੇਂ ਤੋਂ 2012 ਬੈਚ ਦੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਵਿੱਚ ਤੈਨਾਤ ਸਨ। ਮਿਊਨਿਸਪਲ ਕਾਰਪੋਰੇਸ਼ਨ ਅਬੋਹਰ ਦੇ ਵੀ ਉਹਨਾਂ ਕੋਲ ਜ਼ਿੰਮੇਵਾਰੀ ਸੀ। ਹੁਣ ਉਹਨਾਂ ਨੂੰ ਜਿਹੜਾ ਉੱਥੋਂ ਹਟਾ ਕੇ ਉਹ ਡਿਪਾਰਟਮੈਂਟ ਦੇ ਵਿੱਚ ਕਾਰਪੋਰੇਸ਼ਨ ਪੋਸਟਿੰਗ ਵਿੱਚ ਐਮਡੀ ਦੀ ਪੋਸਟਿੰਗ ਦਿੱਤੀ ਗਈ ਹੈ, ਮੈਨੇਜਿੰਗ ਡਾਇਰੈਕਟਰ ਦੀ। ਸ਼ੂਗਰ ਫੈਡ ਦੇ ਵਿੱਚ ਉਹਨਾਂ ਦੇ ਜਿਹੜੀ ਪੋਸਟ ਖਾਲੀ ਪਈ ਸੀ, ਉੱਥੇ ਉਹਨਾਂ ਨੂੰ ਲਗਾ ਦਿੱਤਾ ਗਿਆ। ਇੱਕ ਸ਼ੌਕਤ ਅਹਿਮਦ ਪਰੇ IAS ਡਿਪਟੀ ਕਮਿਸ਼ਨਰ ਪਟਿਆਲਾ ਨੂੰ ਵੀ ਹਟਾ ਦਿੱਤਾ ਗਿਆ, ਉਹਨਾਂ ਨੂੰ ਜਿਹੜਾ ਡਿਪਟੀ ਕਮਿਸ਼ਨਰ ਬਠਿੰਡਾ ਲਗਾ ਦਿੱਤਾ ਗਿਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ, ਜਿਹੜੇ ਕਿ ਪਹਿਲਾਂ ਵੀ ਬਠਿੰਡਾ ਸੇਵਾਵਾਂ ਨਿਭਾ ਚੁੱਕੇ ਨੇ, ਉਹਨਾਂ ਨੂੰ ਜਸਪ੍ਰੀਤ ਸਿੰਘ ਦੀ ਜਗ੍ਹਾ ਦੇ ਉੱਤੇ ਭੇਜ ਦਿੱਤਾ ਗਿਆ। ਤੇ sakshi sahni ਡਿਪਟੀ ਕਮਿਸ਼ਨਰ ਲੁਧਿਆਣਾ ਸਨ 2014 ਬੈਚ ਦੇ, ਇਸ ਤੋਂ ਪਹਿਲਾਂ ਉਹਨਾਂ ਨੇ ਪਟਿਆਲਾ ਲੰਮਾ ਸਮਾਂ ਸੇਵਾਵਾਂ ਦਿੱਤੀਆਂ, ਉਹਨਾਂ ਨੂੰ ਹੁਣ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਭੇਜ ਦਿੱਤਾ ਗਿਆ ਘਣਸ਼ਾਮ ਥੋਰੀ ਦੀ ਜਗ੍ਹਾ ਦੇ ਉੱਤੇ। ਪ੍ਰੀਤੀ ਯਾਦਵ IAS ਅਫਸਰ 2014 ਬੈਚ ਦੇ, ਜਿਹੜੇ ਕਿ ਰੋਪੜ ਦੇ ਰੂਪਨਗਰ ਦੇ ਡਿਪਟੀ ਕਮਿਸ਼ਨਰ ਸਨ, ਉਹਨਾਂ ਨੂੰ ਡਿਪਟੀ ਕਮਿਸ਼ਨਰ ਪਟਿਆਲਾ ਲਗਾ ਦਿੱਤਾ ਗਿਆ ਸ਼ੌਕਤ ਅਹਿਮਦ ਪਰੇ ਦੀ ਥਾਂ ਦੇ ਉੱਤੇ। ਜਤਿੰਦਰ ਜੋਰਵਾਲ ਜਿਹੜੇ IAS ਅਫਸਰ ਨੇ 2014 ਬੈਚ ਦੇ ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਨੂੰ ਡਿਪਟੀ ਕਮਿਸ਼ਨਰ ਲੁਧਿਆਣਾ ਭੇਜ ਦਿੱਤਾ ਗਿਆ sakshi sahni ਦੀ ਥਾਂ ਦੇ ਉੱਤੇ। ਇਸੇ ਤਰ੍ਹਾਂ ਅੰਮ੍ਰਿਤ ਸਿੰਘ IAS ਅਫਸਰ ਨੇ 2014 ਬੈਚ ਦੇ ਡਾਇਰੈਕਟਰ ਹਾਇਰ ਐਜੂਕੇਸ਼ਨ ਦੇ ਉਹਨਾਂ ਨੂੰ ਲਗਾਇਆ ਗਿਆ ਸੀ। ਹੁਣ ਉਹਨਾਂ ਨੂੰ ਡਾਇਰੈਕਟਰ ਹਾਇਰ ਐਜੂਕੇਸ਼ਨ ਦੇ ਨਾਲ ਨਾਲ Additional Director Employment Generation Training ਤੇ Additional Director Social Justice Empowerment ਤੇ ਮਿਨੋਰਿਟੀਜ਼ ਦੇ ਵਿੱਚ ਵੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ, ਜਿਹੜੇ ਕਿ ਪਹਿਲਾਂ ਇਸ ਮਾਮਲੇ ਦੇ ਵਿੱਚ ਡਾਇਰੈਕਟਰ ਟੂਰਿਜ਼ਮ ਤੇ ਕਲਚਰਲ ਅਫੇਅਰ ਪਲੇ ਉਹਨਾਂ ਦੀ ਥਾਂ ਦੇ ਉੱਤੇ ਜਿਹੜੇ ਕਿ ਨੀਰੂ ਕਟਿਆਲ ਸਨ ਗੁਪਤਾ IAS ਅਫਸਰ, ਉੱਥੇ ਭੇਜਿਆ ਗਿਆ। ਜਸਪ੍ਰੀਤ ਸਿੰਘ IAS ਅਫਸਰ 2014 ਬੈਚ ਦੇ, ਜਿਹੜੇ ਕਿ ਡਿਪਟੀ ਕਮਿਸ਼ਨਰ ਬਠਿੰਡਾ ਸਨ, ਹੁਣ ਉੱਥੇ ਉਹਨਾਂ ਨੂੰ ਸਟੇਟ ਟਰਾਂਸਪੋਰਟ ਕਮਿਸ਼ਨਰ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ, ਜਿਹੜੀ ਕਿ ਪਹਿਲਾਂ ਮਨੀਸ਼ ਕੁਮਾਰ IAS ਅਫਸਰ ਦੇ ਕੋਲ ਸੀ। ਪਰਮਜੀਤ ਸਿੰਘ IAS ਅਫਸਰ 2014 ਬੈਚ ਦੇ ਐਡੀਸ਼ਨਲ ਸੈਕਟਰੀ NRI affair ਸੀ, ਉਹਨਾਂ ਨੂੰ ਡਾਇਰੈਕਟਰ ਰੂਰਲ ਡਿਵੈਲਪਮੈਂਟ ਦੇ ਤੌਰ ਦੇ ਉੱਤੇ ਤੇ ਲਗਾ ਦਿੱਤਾ ਗਿਆ। ਅਮਿਤ ਕੁਮਾਰ ਜਿਹੜੇ ਕਿ ਪਹਿਲਾਂ ਡਾਇਰੈਕਟਰ ਸਨ ਇਸ ਜਿਹੜੇ ਮਹਿਕਮੇ ਦੇ ਵਿੱਚ, ਉਹਨਾਂ ਨੂੰ ਐਡੀਸ਼ਨਲ ਚਾਰਜ ਮਿਲਿਆ ਹੋਇਆ ਸੀ, ਉੱਥੋਂ ਹਟਾ ਦਿੱਤਾ ਗਿਆ। ਔਰ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ rajesh dhiman, ਉਹਨਾਂ ਦੀ ਬਦਲੀ ਵੀ ਕਰ ਦਿੱਤੀ ਗਈ ਹੈ। 2014 ਬੈਚ ਦੇ IAS ਅਧਿਕਾਰੀ ਨੇ, ਡਿਪਟੀ ਕਮਿਸ਼ਨਰ, ਉਹਨਾਂ ਨੂੰ ਜਿਹੜਾ ਕੀ ਹੈ ਮੋਹਾਲੀ ਲਗਾ ਦਿੱਤਾ ਗਿਆ। ਇਸ ਤੋਂ ਇਲਾਵਾ rajesh dhiman ਜਿਹੜੇ 2014 ਬੈਚ ਦੇ ਡਿਪਟੀ ਕਮਿਸ਼ਨਰ ਨੇ, ਲੰਮੇ ਸਮੇਂ ਤੋਂ ਫਿਰੋਜ਼ਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਤੌਰ ਤੇ ਤੈਨਾਤ ਸਨ। ਅਮਰੂਦ ਬਾਗ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਦੇ ਉੱਤੇ ਵੀ ਦੋਸ਼ ਲੱਗੇ ਸਨ, ਉਹਨਾਂ ਦੀ ਪਤਨੀ ਦੇ ਉੱਤੇ, ਕਿ ਉਹਨਾਂ ਨੇ ਵੀ ਮੁਆਵਜ਼ਾ ਜਿਹੜਾ ਹੈ ਉਹ ਲਿਆ ਹੈ। ਤਾਂ ਇਸ ਕਰਕੇ ਉਹਨਾਂ ਨੇ ਬਾਅਦ ਵਿੱਚ ਕੋਰਟ ਦੇ ਵਿੱਚ ਇਹ ਵੀ ਕਬੂਲਿਆ ਸੀ ਕਿ ਉਹ ਮੁਆਵਜ਼ਾ ਜਿਹੜਾ ਲਿਆ ਸੀ, ਲਾਭ ਲਿਆ ਸੀ, ਉਹ ਵਾਪਸ ਕਰਨ ਨੂੰ ਵੀ ਤਿਆਰ ਨੇ। ਉਹ ਡਿਪਟੀ ਕਮਿਸ਼ਨਰ SBS ਨਗਰ ਯਾਨੀ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਲਗਾ ਦਿੱਤੇ ਗਏ ਨੇ ਨਵਜੋਤਪਾਲ ਸਿੰਘ ਰੰਧਾਵਾ ਦੀ ਜਗ੍ਹਾ ਦੇ ਉੱਤੇ। ਮੁਨੀਸ਼ ਕੁਮਾਰ IAS ਅਫਸਰ 2014 ਬੈਚ ਦੇ, ਜਿਹੜੇ ਸਟੇਟ ਟਰਾਂਸਪੋਰਟ ਕਮਿਸ਼ਨਰ ਸਨ, ਉਹਨਾਂ ਨੂੰ ਹੁਣ ਹੋਰ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ।
ਡਿਪਾਰਟਮੈਂਟ ਹੈ ਜਿਹੜਾ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਦਾ, ਉੱਥੇ ਚੀਫ ਐਡਮਿਨਿਸਟ੍ਰੇਟਰ ਜਿਹੜੇ ਸੀ ਗ੍ਰੇਟਰ ਮੋਹਾਲੀ ਦੇ ਗਮਾਡਾ ਦੇ, ਉਹਨਾਂ ਨੂੰ ਉਹ ਜ਼ਿੰਮੇਵਾਰੀ ਜਿਹੜੀ ਆ ਸੌਂਪ ਦਿੱਤੀ ਗਈ ਹੈ। ਪਰਮਵੀਰ ਸਿੰਘ ਆਈਏਐਸ ਅਫਸਰ 2015 ਬੈਚ ਦੇ, ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਤੇ ਉਹਨਾਂ ਨੂੰ ਸਪੈਸ਼ਲ ਸੈਕਟਰੀ ਫਾਈਨਾਂਸ ਲਗਾ ਦਿੱਤਾ ਗਿਆ ਪਰਮਵੀਰ ਸਿੰਘ ਆਈਏਐਸ ਅਫਸਰ ਨੂੰ। ਇਸੇ ਤਰ੍ਹਾਂ ਦੀਪਸ਼ਿਕਾ ਸ਼ਰਮਾ ਜਿਹੜੇ ਆਈਏਐਸ ਅਫਸਰ ਨੇ, ਉਹਨਾਂ ਕੋਲ ਵੀ ਕਿਸੇ ਤਰ੍ਹਾਂ ਦੀ ਕੋਈ ਪੋਸਟਿੰਗ ਨਹੀਂ ਸੀ, ਤਾਂ ਉਹਨਾਂ ਨੂੰ ਡਿਪਟੀ ਕਮਿਸ਼ਨਰ rajesh dhiman ਦੀ ਜਗ੍ਹਾ ਫਿਰੋਜ਼ਪੁਰ ਭੇਜ ਦਿੱਤਾ ਗਿਆ। ਇਸ ਦੇ ਨਾਲ ਹੀ ਅਗਲੇ ਅਫਸਰ ਦੀ ਗੱਲ ਕਰੀਏ, ਸੰਦੀਪ ਰਿਸ਼ੀ ਆਈਏਐਸ ਅਫਸਰ 2015 ਬੈਚ ਦੇ ਡਿਪਟੀ ਕਮਿਸ਼ਨਰ ਸੰਗਰੂਰ ਭੇਜ ਦਿੱਤੇ ਗਏ ਨੇ ਜਤਿੰਦਰ ਜੋਰਵਾਲ ਦੀ ਜਗ੍ਹਾ ਦੇ ਉੱਤੇ। ਔਰ ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਔਲਖ ਨੇ ਜਿਹੜੇ ਆਈਏਐਸ ਅਫਸਰ 2015 ਬੈਚ ਦੇ, ਉਹਨਾਂ ਕੋਲ ਐਡੀਸ਼ਨਲ ਰਜਿਸਟਰਾਰ ਦੇ ਤੌਰ ਦੀ ਜ਼ਿੰਮੇਵਾਰੀ ਸੀ ਔਰ ਹੁਣ ਉਹਨਾਂ ਨੂੰ ਡਿਪਾਰਟਮੈਂਟ ਲੋਕਲ ਗਵਰਨਮੈਂਟ ਦੇ ਵਿੱਚ ਪੋਸਟਿੰਗ ਦੇ ਦਿੱਤੀ ਗਈ ਹੈ ਤੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਵੀ ਉਹ ਜਿਹੜਾ ਕਿ ਹਰਪ੍ਰੀਤ ਸਿੰਘ ਪਹਿਲਾਂ ਆਈਏਐਸ ਅਫਸਰ ਸਨ, ਉਹਨਾਂ ਦੀ ਜਗ੍ਹਾ ਤੇ ਭੇਜ ਦਿੱਤਾ ਗਿਆ। ਅਮਰਪ੍ਰੀਤ ਕੌਰ ਸੰਧੂ ਆਈਏਐਸ ਅਫਸਰ 2016 ਬੈਚ ਦੇ ਚੀਫ ਐਡਮਿਨਿਸਟ੍ਰੇਟਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਉਹਨਾਂ ਨੂੰ ਲਗਾ ਦਿੱਤਾ ਗਿਆ। ਅਮਰਪ੍ਰੀਤ ਕੌਰ ਸੰਧੂ, ਜਿੱਥੇ ਪਹਿਲਾਂ ਸੇਨੂ ਦੁੱਗਲ ਕੰਮ ਕਰਦੇ ਸਨ, ਹੁਣ ਅਮਰਪ੍ਰੀਤ ਕੌਰ ਸੰਧੂ ਡਿਪਟੀ ਕਮਿਸ਼ਨਰ ਫਾਜ਼ਿਲਕਾ ਹੋਣਗੇ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਅਦਿੱਤਿਆ ਆਈਏਐਸ ਅਫਸਰ ਦੀ, 2016 ਬੈਚ ਦੇ ਨੇ, ਉਹਨਾਂ ਨੂੰ ਵੀ ਹੁਣ ਲੋਕਲ ਗਵਰਨਮੈਂਟ ਦੇ ਵਿੱਚ ਪੋਸਟਿੰਗ ਦੇ ਦਿੱਤੀ ਗਈ ਹੈ ਤੇ ਨਾਲ ਹੀ ਉਹ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਵਿੱਚ ਕਮਿਸ਼ਨਰ ਦੇ ਤੌਰ ਦੇ ਉੱਤੇ ਕੰਮ ਕਰਨਗੇ। ਰਾਹੁਲ ਗੁਪਤਾ ਆਈਏਐਸ ਅਫਸਰ 2016 ਬੈਚ ਦੇ, ਉਹਨਾਂ ਨੂੰ ਵੀ ਮਿਲਕ ਫੈਡ ਦੇ ਵਿੱਚ ਡਾਇਰੈਕਟਰ ਦੇ ਤੌਰ ਤੇ ਭੇਜ ਦਿੱਤਾ ਗਿਆ। ਰਾਜੀਵ ਕੁਮਾਰ ਗੁਪਤਾ ਆਈਏਐਸ ਅਫਸਰ ਜਿਹੜੇ ਕਿ ਲੇਬਰ ਕਮਿਸ਼ਨਰ ਸਨ ਪੰਜਾਬ ਦੇ, ਉਹਨਾਂ ਨੂੰ ਲੇਬਰ ਕਮਿਸ਼ਨਰ ਪੰਜਾਬ ਦੇ ਨਾਲ ਨਾਲ ਡਾਇਰੈਕਟਰ ਸਟੇਟ ਟਰਾਂਸਪੋਰਟ ਪੰਜਾਬ ਵੀ ਲਗਾ ਦਿੱਤਾ ਗਿਆ ਗੁਰਪ੍ਰੀਤ ਸਿੰਘ ਖਹਿਰਾ ਦੀ ਜਗ੍ਹਾ ਦੇ ਉੱਤੇ। ਤਾਂ ਇਸੇ ਤਰ੍ਹਾਂ ਹੋਰ ਕਈ ਅਫਸਰ ਨੇ ਜਿਨ੍ਹਾਂ ਦੇ ਤਬਾਦਲੇ ਵੱਖ-ਵੱਖ ਥਾਵਾਂ ਤੇ ਕੀਤੇ ਗਏ ਨੇ। ਤਾਂ 39 ਅਫਸਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਇੱਕ ਪੀਸੀਐਸ ਅਫਸਰ ਵੀ ਨੇ। ਅਖੀਰ ਦੇ ਵਿੱਚ 39ਵੇਂ ਨੰਬਰ ਤੇ ਲਿਖਿਆ ਰਜਤ ਓਬਰਾਏ, 2012 ਬੈਚ ਦੇ ਨੇ, Additional Chief Administrator Amritsar Development Authority ਉਹਨਾਂ ਨੂੰ ਲਗਾਇਆ ਗਿਆ ਸੀ। ਉਹਨਾਂ ਨੂੰ ਹੁਣ ਜ਼ਿੰਮੇਵਾਰੀ ਜਿਹੜੀ ਆ ਹੋਰ ਸੌਂਪ ਦਿੱਤੀ ਗਈ ਹੈ ਲੋਕਲ ਗਵਰਨਮੈਂਟ ਦੇ ਵਿੱਚ, ਜਿਹੜੀ ਕਿ ਪਹਿਲਾਂ ਅਦਿੱਤਿਆ ਦੇ ਕੋਲ, ਇਹ ਆਈਏਐਸ ਅਫਸਰ ਦੇ ਕੋਲ ਜ਼ਿੰਮੇਵਾਰੀ ਸੀ, ਉੱਥੇ ਪੀਸੀਐਸ ਅਫਸਰ ਨੂੰ ਤਰੱਕੀ ਦੇ ਕੇ ਉੱਥੇ ਲਗਾ ਦਿੱਤਾ ਗਿਆ। ਇਸੇ ਤਰ੍ਹਾਂ 39 ਅਫਸਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਨੇ ਫੈਸਲਾ ਲਿਆ, ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨਿਕ ਫੇਰਬਦਲ ਕੀਤੇ ਨੇ, ਜਿਸ ਵਿੱਚ 10 ਜ਼ਿਲ੍ਹਿਆਂ ਦੇ ਲਗਭਗ ਡਿਪਟੀ ਕਮਿਸ਼ਨਰ ਵੀ ਬਦਲ ਦਿੱਤੇ ਨੇ। ਜਦ ਤੱਕ ਇਸ ਬਾਬਤ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।